ਇਹ ਕਿਸਾਨ ਵੀਰੋ, ਅੱਜ ਜਿਹੜੀ ਆਪਾਂ ਤੁਹਾਨੂੰ ਵੀਡੀਓ ਦਿਖਾਈ ਆ, ਜਿਹੜੀ ਪਹਿਲਾਂ ਵਾਲੀ ਆ, ਉਦਣ ਆਪਾਂ ਇਹਨੂੰ ਕਿੱਲੇ ਦੀ ਕਿਲੋ ਯੂਰੀਆ ਤੇ ਕਿਲੋ ਹੀ ਲੋਹਾ ਜਿੰਕ, ਇਹ ਦੋਵਾਂ ਦਾ ਮਿਕਸਚਰ ਬਣਾ ਕੇ ਤੇ ਵੱਡੇ ਪੰਪ ਨਾਲ, ਇਹ ਚੌਹਾਂ ਕਿੱਲਿਆਂ 'ਚ ਪੰਪ ਲੱਗਦਾ, ਡੇਢ ਸੌ ਲੀਟਰ ਪਾਣੀ ਲੱਗਦਾ ਕਿੱਲੇ ਦਾ, ਤੇ ਬਹੁਤ ਵਧੀਆ ਰਿਜ਼ਲਟ ਆ। ਬਹੁਤ ਜ਼ਿਆਦਾ ਫਟਾਰਾ ਕੀਤਾ ਵਾ, ਹੋਰ ਗੰਦ ਪਿੱਲ ਪਾਉਣ ਦੀ ਲੋੜ ਨਹੀਂ ਤੇ ਬਸ ਸਪਰੇਆਂ ਇੱਕ ਦੋ ਵੱਧ ਕਰ ਦਿਓ। ਤੇ ਆ ਛੇਆਂ ਕੁ ਦਿਨਾਂ ਦਾ ਰਿਜ਼ਲਟ ਆ ਵੇਖੋ, ਛੇ ਵੀ ਨਹੀਂ, ਥੋੜ੍ਹੇ ਦਿਨ ਹੋਏ, ਚਾਰ ਦਿਨ ਹੀ ਹੋਏ ਆ ਜੇ ਸਪਰੇਅ ਕੀਤੀ ਨੂੰ, ਤੇ ਕਿੱਡਾ ਸੋਹਣੀ ਗਰੋਥ ਕਰ ਗਈ। ਇੱਕ ਅੱਧੀ ਹੋਰ ਕਰਾਂਗੇ ਤੇ ਬਹੁਤ ਵਧੀਆ ਰਿਜ਼ਲਟ ਆਉਣਗੇ। ਹੁਣ ਆਪਾਂ ਆ ਗਏ ਪਿੰਡ। ਪਿੰਡੋਂ ਹੁਣ ਆਪਾਂ ਖੜ ਕੇ ਸਮਾਨ ਸਮੂਨ ਸਾਰਾ ਮਸ਼ੀਨ ਦਾ, ਅੱਜ ਮਸ਼ੀਨ ਦੇ ਥੋੜ੍ਹੇ ਜਿਹੇ ਪੱਟੀਆਂ ਟੁੱਟ ਗਈਆਂ ਵਾ, ਉਹ ਬਦਲਾਉਣੇ ਜਾ ਕੇ। ਇਹਦਾ ਨਾ ਜੇ ਤਿੰਨਾਂ ਦੰਦਿਆਂ ਵਾਲੀ ਵਿੱਚ ਹੋਵੇ ਚੈਨ, ਫਿਰ ਡੰਡੇ ਉੱਕਾ ਹੀ ਨਾ ਟੁੱਟਣ ਹਨਾ। ਆਹ ਰੱਟਾ ਵਾ ਇਹਦਾ ਜਿਹੜਾ ਦੋਵਾਂ ਦੰਦਿਆਂ ਵਾਲਾ, ਫੱਟੀ ਜਿਹੜੀ ਆ ਲੰਮੀ ਹੋ ਜਾਂਦੀ ਜ਼ਿਆਦੀ ਤੇ ਉਹਦੇ ਨਾਲ ਟੁੱਟਦੇ ਹੀ ਦੰਦੇ।
ਉਹਦੇ ਨਾਲ ਨੀ ਟੁੱਟ ਸਕਦੇ, ਘੈਂਟ ਚੀਜ਼ ਆ।
ਚੱਲ ਐਰਕੀ ਚੈਨਾਂ ਚੱਲ ਗਈਆਂ ਵਾ।
ਇਹ ਨਵੀਂ ਚੈਨ ਪਾ ਦੇਣੀ ਆਪਾਂ।
ਨਵੀਂ ਪਾਵਾਂਗੇ ਹੁਣਗੇ। ਹੁਣ ਮਸ਼ੀਨ ਦਾ ਕੰਮ ਕਰਕੇ ਨਿਬੇੜ ਕੇ ਹੁਣ ਪਿੰਡੋਂ ਫੜਦੇ ਰੋਟੀਆਂ ਰਾਟੀਆਂ ਦੇ, ਵੋਟਾਂ ਦੇ ਰੋਟੀਆਂ ਰਾਟੀਆਂ ਦੇ ਕੇ ਆਉਂਦੇ ਸਾਰਿਆਂ ਨੂੰ, ਤੇ ਕਾਫੀ ਟਾਈਮ ਹੋ ਗਿਆ। ਹੁਣ ਵੇਖ ਲਓ ਵੀ ਸ਼ਾਮਾਂ ਨੂੰ ਪੂਰੀ ਧੁੰਦ ਪੈ ਜਾਂਦੀ ਹੈ। ਹੁਣ ਪਿੰਡ ਦੀ ਤਿਆਰੀ ਕੀਤੀ ਹੈ, ਝੋਨੇ ਨੂੰ ਗੇੜਾ ਗੂੜਾ ਮਾਰ ਆਏ ਆ। ਆਹ ਵੇਖੋ ਜੀ, ਆਪਣੇ ਸੰਤ ਬਾਬਾ ਬਲਵੀਰ ਸਿੰਘ ਸੀਚੇਵਾਲ ਵਾਲਿਆਂ ਦੀ ਡੇਅਰੀ ਫਾਰਮ ਆ, ਜਿੱਥੇ ਸਾਰੀਆਂ ਹੀ ਸਾਹੀਵਾਲ ਗਾਈਆਂ ਦੀ ਬਰੀਡ ਤਿਆਰ ਕਰਨ ਡਏ। ਵੇਖੋ ਕਿੱਡੀਆਂ ਸੋਹਣੀਆਂ ਗਾਈਂ, ਸਾਰੀਆਂ ਸਾਹੀਵਾਲ ਗਾਈਆਂ ਤੇ ਨਵੀਂ ਬਰੀਡ ਤਿਆਰ ਕਰਨ ਡਏ, ਬਹੁਤ ਵਧੀਆ। ਸਾਡੇ ਇਲਾਕੇ ਨੂੰ ਵੀ ਚਲੋ ਦੇਣ ਆ। ਇੱਧਰ ਦੇਖੋ, ਆਹ ਪੁਲ ਬੰਨ੍ਹ ਕੇ ਦਿੱਤਾ ਬਿਨਾਂ ਖੰਭਿਆਂ ਤੋਂ, ਕਿੱਡਾ ਸੋਹਣਾ ਵੇਖੋ ਪੁਲ ਵਾ। ਆਹ ਵੇਖੋ ਲੰਘਣ ਨੂੰ। ਇਹ ਇੱਧਰੋਂ ਸ਼ੇਖ ਮੰਗੇ ਨੂੰ ਜਾਣ ਲਈ ਜਿਹੜੀ ਸੰਗਤ ਆ, ਉਹਦਾ ਵਾਸਤੇ ਵਧੀਆ ਤਖੀਏ ਵੱਲ ਨੂੰ ਜਾਣ ਨੂੰ ਪੁਲ ਬੰਨ੍ਹ ਕੇ ਦਿੱਤਾ। ਵੇਖੋ, ਆਹ ਵੇਖੋ ਤੁਸੀਂ, ਇਹਦੀ ਕਿਸੇ ਦਿਨ ਆਪਾਂ ਪੂਰਾ ਵਧੀਆ ਪ੍ਰੋਪਰ ਬਲੌਗ ਬਣਾਵਾਂਗੇ ਸਾਰਾ, ਉਸ ਦਿਨ ਫਿਰ ਤੁਹਾਨੂੰ ਸਾਰਾ ਦਿਖਾਵਾਂਗੇ। ਇੱਧਰਲੇ ਬੰਨੇ ਸਾਰੇ ਆਵੇ ਗਾਵਾਂ ਹੀ ਗਾਵਾਂ।
ਇਹਨਾਂ ਦੇ ਆ ਵੀ ਕੱਟੀਆਂ ਅੱਡ, ਵੱਛੀਆਂ ਅੱਡ, ਪੱਖੇ ਲੱਗੇ ਆ, ਚਾਰ ਪਾਏ ਪਏ ਆ, ਏਦਾਂ ਪਰਾਲੀ ਰੱਖ ਦਿੰਦੇ ਆ, ਸਫਾਈ ਕ ਬਹੁਤ ਵਧੀਆ। ਹੁਣ ਅਸੀਂ ਲੰਘਣ ਡਏ ਤੇ ਮੈਂ ਚਲੋ ਨਾਲੇ ਆਪਣੀ ਇਹ Ahli ਕਲਾਂ ਦੇ ਵਿੱਚ ਆ ਡੇਅਰੀ ਫਾਰਮ ਮੰਡ ਦੇ ਵਿੱਚ ਬਾਬਿਆਂ ਦਾ ਸਾਰਾ ਤੁਹਾਨੂੰ ਕਿਸੇ ਦਿਨ ਇਸ ਆਪਾਂ ਡੇਅਰੀ ਦਾ ਸਾਰੀ ਤੁਹਾਨੂੰ ਬਲੌਗ ਰਾਹੀਂ ਜਾਣਕਾਰੀ ਦੇਵਾਂਗੇ, ਕਿਸੇ ਦਿਨ ਵਿਹਲੇ ਟਾਈਮ ਬਣਾਵਾਂਗੇ। ਹੁਣ ਸਾਰੀਆਂ ਹੀ ਸਾਹੀਵਾਲ।
ਉਹਦੇ ਗੁਰੂਆ ਉੱਥੋਂ ਜਾ ਕੇ ਭੱਜਿਆ ਸੀ ਦੂਜਾ ਕਿਹੜਾ ਚੰਡੀਗੜ੍ਹ, ਚੰਡੀਗੜ੍ਹੋਂ ਜਾ ਕੇ ਭੱਜਿਆ ਸੀ।
ਹੁਣ ਹਨੇਰਾ ਹੋ ਗਿਆ ਅੱਜ ਤੇ ਮੱਕੀ ਵਾਲੀ ਮਸ਼ੀਨ ਤੇ ਚਾਲੂ ਕ- ਵੇਖ ਕੇ ਮਗਰ ਗੇੜਾ ਮਾਰ ਕੇ ਹੁਣ ਅਸੀਂ ਚੱਲੇ ਪਿੰਡ ਨੂੰ। ਇਹਦਾ ਨਾ
ਪੈਲੀ ਬੜੀ ਉੱਚੀ ਹੋਈ ਬਾਬਾ।
ਹੈਂ ਪੈਲੀ ਤੇ ਬਹੁਤ ਇੱਥੇ ਮੋਪੀ ਪਈ ਆ।
ਆਹ ਜਿਹੜੀ ਵਾਟਾਂ ਨਾ ਵੱਟ ਮੈਨੂੰ ਪਤਾ, ਇਹ ਵਾਟ ਤੋਂ ਇੱਕ ਗੋਡਾ ਥੱਲੇ ਪੈਲੀ ਸੀ, ਇੱਕ ਗੋਡਾ ਇੰਨਾ ਥਾਂ ਨਾ ਇੰਨਾ ਇੰਨਾ ਥੱਲੇ ਸੀ।
ਹੂੰ।
ਇਹ ਪੈਲੀ ਕਿਉਂਕਿ ਤਿੰਨ ਚਾਰ ਝੋਨਾ ਲਾਇਆ ਇੱਥੇ। ਆਹ ਪੈਲੀ ਉੱਚੀ ਨਾ।
ਚਲੋ ਮਹਾਰਾਜ ਇਹਨਾਂ ਲੋ ਇਹਨਾਂ ਨੇ ਤੰਗੀਆਂ ਬੜੀਆਂ ਝਾਕੀਆਂ ਸੀਮਾਂ, ਜੋ ਕਰਦਾ ਚੰਗਾ ਹੀ ਕਰਦਾ ਉਹ।
ਹਾਂ, ਚੰਗਾ ਹੀ ਗੱਲ ਸੇਮਾਂ ਚ ਤੰਗੀਆਂ ਝਾਕੀਆਂ ਤੇ ਪੈਲੀ ਵੇਖਾਂ ਇੱਥੋਂ ਚੜ੍ਹ ਟਰੈਕਟਰ ਥੋੜਾ ਚੜਦਾ ਹੁੰਦਾ ਪਰਲੀਆਂ ਪੁੜੀਆਂ ਤੇ
ਤੇ ਇੱਥੇ ਤੇ ਗੁਰੂਆ ਸੀਮ ਨਹੀਂ ਹੁੰਦੀ।
ਤੇ ਮੇਰੀ ਹੁੰਦੀ।
ਚਲੋ ਹਰ ਇੱਕ ਦੀ ਮਹਾਰਾਜ ਸੁਣੇ ਇਦਾਂ ਹੀ।
ਹਾਂ, ਇਸ ਤਰ੍ਹਾਂ ਪਾਰਲੀ ਪੈਲੀ ਜਿਹੜੀ ਛਿੰਦੇ ਵਾਲੀ, ਇਹ ਪੈਲੀ ਇੱਧਰ ਨੂੰ ਡੋਬ ਜਿਹੀ ਹੁੰਦੀ ਸੀ।
ਆਹੋ, ਰਾਣੀ ਸੁੰਦਰਾ।
ਅੱਗੇ ਅੱਗੇ ਲਾਤਾ ਇਹਨਾਂ ਨੇ ਬੰਨ, ਇਧਰੋਂ ਟੁੱਟ ਗਿਆ ਦਰਿਆ।
ਹੂੰ।
ਉਹ ਭੈਣ ਚੋ ਬੰਨ ਦੇ ਉੱਤੋਂ ਦੀ ਸਗੋਂ ਮੁੜ ਕੇ ਜੱਜ ਨਹੀਂ ਬਲਕਾਰ ਨਹੀਂ ਪਿੱਛੋਂ ਗਾਂਹ।